ہاں جی ویرو، گل کرن لگے آں BABBU MAAN ਦੀ। ਵਾਕਿਆ BABBU MAAN Punjab ਦਾ ਸ਼ੇਰ ਆ, ਐਵੇਂ ਲੋਕੀ ਨਹੀਂ ਇੰਨਾ ਮੰਨਦੇ ਇਹਨੂੰ। ਮੈਂ ਇਹਦੀ ਬਚਪਨ ਦੀ ਕਹਾਣੀ ਸੁਣੀ, ਜਦੋਂ ਮਤਲਬ ਸਾਹਮਣੇ ਵਾਲਿਆਂ ਨੇ ਖੁਦ ਕਹਿ ਦਿੱਤਾ ਸੀ BABBU MAAN ਇੱਕ ਦਿਨ ਦੁਨੀਆ 'ਚ ਮਹਾਨ ਬਣੇਗਾ। ਜਿਵੇਂ ਅਕਬਰ ਦਾ ਮਹਾਨ, ਸਿਕੰਦਰ ਦਾ ਮਹਾਨ, ਇੱਦਾਂ ਹੀ BABBU MAAN ਦਾ ਮਹਾਨ ਬਣ ਚੁੱਕਾ ਆ ਹੁਣ। ਤੇ ਕਹਿੰਦੇ ਵੀ ਇਹਨਾਂ ਦੇ ਪਿੰਡ ਇੱਕ ਵਾਰ ਸ਼ੇਰ ਆ ਗਿਆ ਤੇ ਬੜੇ ਲੋਕ ਕਹਿੰਦੇ ਸ਼ੇਰ ਨੂੰ ਮਾਰਨਾ ਤੇ ਕੀ, ਅੱਗੇ ਅੱਗੇ ਭੱਜੇ ਫਿਰਨ ਤੇ ਉਹ ਬੰਦੇ ਚੱਕ ਕੇ ਲੈ ਜਾਂਦਾ ਹੁੰਦਾ ਸੀ ਤੇ ਬੜੇ ਲੋਕ ਦੁਖੀ ਸੀ। ਇੱਕ ਦਿਨ ਕਹਿੰਦੇ ਸ਼ੇਰ ਆ ਗਿਆ ਤੇ ਲੋਕੀ ਅੱਗੇ ਅੱਗੇ ਭੱਜੇ ਫਿਰਨ, ਪੁਲਿਸ ਵਾਲਿਆਂ ਨੂੰ ਫੋਨ ਲਾਇਆ, ਉਹ ਨਾ ਆਏ। ਤੇ BABBU MAAN ਕਹਿੰਦੇ ਉਦੋਂ ਛੇਵੀਂ ਸੱਤਵੀਂ 'ਚ ਪੜ੍ਹਦਾ ਹੁੰਦਾ ਸੀ। ਤੇ BABBU MAAN ਨੇ ਕਹਿੰਦੇ ਵੀ ਜਦੋਂ ਦੇਖਿਆ ਵੀ ਮੇਰੇ ਪਿੰਡ ਦੇ ਅੱਗੇ ਪਿੱਛੇ ਭੱਜੇ ਫਿਰਦੇ ਆ ਤੇ ਫੇਰ ਉਹੀ ਗੱਲ, ਕੌਣ ਕਰੇ ਕੁਰਬਾਨੀ। ਕਹਿੰਦੇ ਵੀ BABBU MAAN ਨੇ ਸ਼ੇਰ ਨੂੰ ਫੜਿਆ, ਕਹਿੰਦੇ ਉਹਦਾ ਚਬਾੜਾ ਇੱਕ ਹੱਥ ਉੱਪਰਲਾ ਫੜਿਆ, ਇੱਕ ਹੱਥ ਥੱਲੇ ਵਾਲਾ ਚਬਾੜਾ ਫੜ ਕੇ ਤੇ ਐਂ ਪਾੜਤਾ ਸੀ ਦੋ ਹਿੱਸੇ। ਜਿਵੇਂ ਭੀਮ ਸੈਨ ਨੇ ਰਾਜਾ ਜਰਾਸੰਧ ਪਾੜਿਆ ਸੀ, ਐਵੇਂ BABBU MAAN ਨੇ ਸ਼ੇਰ ਨੂੰ ਪਾੜਤਾ। ਓਸੇ ਦਿਨ ਹੀ ਕਹਿੰਦੇ ਪਿੰਡ ਦੇ ਜੇਹੜੇ ਬਜ਼ੁਰਗ ਬੰਦੇ ਸੀ, ਉਹਨਾਂ ਕਿਹਾ ਸੀ ਵੀ ਇਹ ਮੁੰਡਾ ਸਾਡੇ ਪਿੰਡ ਦਾ ਇੱਕ ਦਿਨ ਨਾਂ ਉੱਚਾ ਕਰੂਗਾ, ਇਹਦੀ ਬਹੁਤ ਵੱਡੀ ਫੈਨ ਫਾਲੋਇੰਗ ਹੋਊਗੀ, ਬੜੇ ਕ੍ਰੇਜ਼ੀ ਫੈਨ ਹੋਣਗੇ ਇਹਦੇ, ਜੇਹੜਾ ਕੋਈ ਇਹਦੇ ਖਿਲਾਫ ਗੱਲ ਕਰੂਗਾ, ਇਹਦੇ ਫੈਨ ਉਹਨੂੰ ਦੇ ਧੀ ਦੀ ਭੈਣ ਦੀ ਗਾਲਾਂ ਕੱਢਿਆ ਕਰਨਗੇ। ਇਹ ਫਿਊਚਰ, ਇਹ ਜੇਹੜੀ ਭਵਿੱਖਬਾਣੀ ਆ, ਇਹ ਉਦੋਂ ਹੀ ਹੋ ਗਈ ਸੀ। ਤੇ ਵਾਕਿਆ BABBU MAAN ਮਹਾਨ ਆ, ਸਾਡੇ ਪੰਜਾਬ ਦੀ ਸ਼ਾਨ ਆ, ਜਿੰਦ ਜਾਨ ਆ। ਤੇ ਆਪਾਂ ਵੀ BABBU MAAN ਨੂੰ ਬੜਾ ਮੰਨਦੇ ਆਂ, ਮੰਨਦੇ BABBU MAAN ਨੂੰ ਵੀ ਕੋਈ ਮਾਨ ਹੈਗਾ ਪੰਜਾਬ 'ਚ। ਮੈਂ ਆਪਣੀ ਢੂਈ ਤੇ ਇਹਦਾ ਟੈਟੂ ਛਪਾਇਆ ਹੋਇਆ ਆ। ਚਲੋ ਖੈਰ, ਤੁਹਾਨੂੰ ਮੈਂ ਕਦੀ ਕੱਪੜੇ ਲਾਹ ਕੇ ਦਿਖਾਊਂਗਾ। ਤੇ ਬੜੇ ਗਾਣੇ, ਵਧੀਆ ਗਾਣੇ ਸੁਣੀ ਦੇ ਇਹਦੇ, ਮਤਲਬ ਉਹ ਵਾਲਾ ਗਾਣਾ ਤੇ ਮੈਨੂੰ ਬਾਹਲਾ ਹੀ ਪਸੰਦ ਆ ਆਪਣੇ, ਕਿਹੜਾ ਜਿਹੜਾ, ਭੁੱਕੀ ਵਾਲੇ ਡੱਬੇ ਖੁੱਲ੍ਹ ਗਏ, ਤੇਰਾ ਜ਼ਿਕਰ ਹੋਇਆ ਮਟਿਆਰੇ। ਬਾਕੀ ਆਹ ਜੇਹੜੀ ਸੁੱਚਾ ਸੂਰਮਾ ਫਿਲਮ ਬਣਾਈ, ਇਹ ਬੜੀ ਘੈਂਟ। ਬਾਕੀ ਇਹ ਗੱਲ ਮੰਨਣੀ ਪਊਗੀ ਵੀ ਪੂਰੇ ਪੰਜਾਬੀ ਸਿਨੇਮਾ ਦੇ ਇਤਿਹਾਸ 'ਚ ਇੱਕ ਚੱਜ ਦੀ ਫਿਲਮ ਬਣੀ ਹਵਾਏਂ, ਉਹ BABBU MAAN ਨੇ ਬਣਾਈ, ਕਿਉਂਕਿ ਇਹੋ ਜਿਹੀ ਫਿਲਮ ਵਾਸਤੇ ਜਿਗਰਾ ਚਾਹੀਦਾ। ਕਿਸੇ ਵੀ ਪੰਜਾਬੀ ਫਿਲਮ ਮੇਕਰ ਦਾ ਜਾਂ ਸਿੰਗਰ ਸੁੰਗਰ ਜਿਹੇ ਦਾ ਜਿਗਰਾ ਹੈ ਨਹੀਂ ਸੀ। ਉਹ ਮੰਨਣਾ ਪਊਗਾ, ਇਸ ਗੱਲੋਂ ਪੰਜਾਬੀਆਂ ਨੂੰ ਸਲੂਟ ਮਾਰਨਾ ਪਊਗਾ। ਇੱਕੋ ਇੱਕ ਫਿਲਮ ਪੰਜਾਬ ਦੇ ਮੁੱਦਿਆਂ ਤੇ ਬਣੀ, ਉਹ ਹਵਾਏਂ, ਦੂਜੀ ਕੋਈ ਫਿਲਮ ਹੈ ਨਹੀਂ ਸੀ। ਇਹ ਗੱਲੋਂ ਇਸ ਬੰਦੇ ਨੂੰ ਸਲੂਟ ਮਾਰਨਾ ਪਊਗਾ ਕਿ ਉਹ ਵੀ ਉਹਨਾਂ ਟਾਈਮਾਂ 'ਚ ਇੰਨਾ ਜਿਗਰਾ ਵਿਖਾਇਆ ਤੇ ਦਿਖਾਇਆ ਕਿ ਪੰਜਾਬੀਆਂ ਨਾਲ ਕੀ ਕੀ ਹੋਇਆ। ਬਾਕੀ BABBU MAAN ਮਹਾਨ ਆ, ਪੰਜਾਬ ਦੀ ਸ਼ਾਨ ਆ, ਜਿੰਦ ਜਾਨ ਆ। ਤੇ ਜੇਹੜੇ ਬੰਦੇ ਦੀਆਂ ਬਚਪਨ 'ਚ ਹੀ, ਸਿਕੰਦਰ ਦੀਆਂ ਵੀ ਬਚਪਨ 'ਚ ਹੀ ਭਵਿੱਖਬਾਣੀਆਂ ਹੋ ਗਈਆਂ ਸੀ, ਚੰਗੇਜ਼ ਖਾਨ ਦੀਆਂ ਵੀ ਬਚਪਨ 'ਚ ਹੀ ਭਵਿੱਖਬਾਣੀਆਂ ਹੋ ਗਈਆਂ ਸੀ, ਤੇ BABBU MAAN ਦੀਆਂ ਵੀ, ਹੋਰ ਵੀ ਕਈ ਜੇਹੜੇ ਮਹਾਨ ਪੁਰਸ਼ ਹੁੰਦੇ, ਇਹਨਾਂ ਦੀਆਂ ਬਚਪਨ 'ਚ ਹੀ ਭਵਿੱਖਬਾਣੀਆਂ ਹੋ ਜਾਂਦੀਆਂ ਵੀ ਇਹ ਵੱਡਾ ਹੋ ਕੇ ਮਹਾਨ ਬਣੂਗਾ। ਵੀਡੀਓ ਆਪਣਾ ਸ਼ੇਅਰ ਕਰ ਦਿਓ ਵੀਰੋ, BABBU MAAN ਦੇ ਫੈਨ ਤੇ ਜ਼ਰੂਰ ਸ਼ੇਅਰ ਕਰਨ ਯਾਰ। ਜਿਵੇਂ ਤੁਸੀਂ ਕ੍ਰੇਜ਼ੀ ਫੈਨ, ਐਵੇਂ ਆਪਾਂ ਵੀ ਕ੍ਰੇਜ਼ੀ ਫੈਨ ਆ ਵੀਰੋ। ਧੰਨਵਾਦ।